ਜੇ ਗੁਰੂ ਗੋਬਿੰਦ ਸਿੰਘ ਜੀ ਰਾਮ ਜੀ ਨੂੰ ਅਵਤਾਰ ਨਹੀਂ ਮੰਨਣਗੇ ਤਾਂ ਕੀ ਸਾਰੀ ਦੁਨੀਆ ਇਸ ਗੱਲ ਨੂੰ ਮੰਨ ਲੇਗੀ ਵੀ ਰਾਮ ਅਵਤਾਰ ਨਹੀਂ ਸੀ? ਉਹਨਾਂ ਦਾ ਤਾਂ ਪੰਥ ਚੱਲਦਾ। ਗੁਰੂ ਗੋਬਿੰਦ ਸਿੰਘ ਜੀ ਨੇ ਵੀ ਉਹਨੂੰ ਡਿਫਾਈਨ ਕੀਤਾ ਕਿ ਹਾਂ, ਰਾਮ ਜੀ ਅਵਤਾਰ ਸਨ। ਜੇ ਕ੍ਰਿਸ਼ਨ ਜੀ ਅਵਤਾਰ ਆਏ, ਗੁਰੂ ਗ੍ਰੰਥ ਸਾਹਿਬ ਨੇ ਵੀ ਕੀਤਾ, ਸਤਜੁਗ ਤੈ ਮਾਣਿਓ ਛਲਿਓ ਬਲ ਬਾਵਨ ਭਾਇਓ, ਤ੍ਰੇਤੈ ਤੈ ਮਾਣਿਓ ਰਾਮ ਰਘੁਵੰਸ਼ ਕਹਾਇਓ, ਉਹਦੇ ਵਿੱਚ ਦੁਆਪਰ ਕ੍ਰਿਸ਼ਨ ਮੁਰਾਰ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਅਵਤਾਰਾਂ ਦੀ ਕਥਾ ਲਿਖੀ ਆ। ਉਹਦੇ ਵਿੱਚ ਇਹ ਕਿੱਥੇ ਕਿਹਾ ਵੀ ਅਵਤਾਰਾਂ ਨੂੰ ਪੂਜੋ? ਜੇ ਕਿਹਾ ਹੁੰਦਾ ਫਿਰ ਇਹ ਕਿਉਂ ਕਹਿੰਦੇ ਕੋਊ ਬੁੱਤਾਨ ਕੋ ਪੂਜਤ ਹੈ ਪਸ ਕੋਊ ਮਿਰਤਾਨ ਕੋ ਪੂਜਨ ਧਾਇਓ, ਕੂਰ ਕਿਰਿਆ ਉਰਜਿਓ ਸਭ ਹੀ ਜਗ ਸ੍ਰੀ ਭਗਵਾਨ। ਫਿਰ ਇਹ ਕਨਸੈਪਟ ਕਿੱਧਰ ਗਿਆ? ਇਹ ਤਾਂ ਦੇਖੋ ਉਹਨੂੰ, ਉਹ ਇੱਕ ਅਵਤਾਰ ਕਥਾ, ਉਹ ਇੱਕ ਵਿਸ਼ਾ ਹੈ। ਉਸ ਵਿਸ਼ੇ ਦੇ ਉੱਤੇ ਜਦੋਂ ਤੱਕ ਵਿਸ਼ੇ ਦੇ ਪਿਛੋਕੜ ਨੂੰ ਨਾ ਟੱਚ ਕਰੋਗੇ, ਤੁਸੀਂ ਵਾਸਤਵਿਕਤਾ ਤੇ ਉਹਦਾ ਅਧਿਐਨ ਨਹੀਂ ਦੱਸ ਸਕੋਗੇ। ਤੇ ਇਸ ਕਰਕੇ ਉਹ ਵਿਸ਼ਾ ਚਰਿੱਤਰੋਪਾਖਿਆਨ ਦਾ ਜਿਹੜਾ ਵਿਸ਼ਾ ਜਾਂ ਅਵਤਾਰਾਂ ਦਾ ਜਿਹੜਾ ਵਿਸ਼ਾ, ਉਹ ਇੱਕ ਵਿਸ਼ੇ ਦੇ ਨੀਚੇ ਉਹਦਾ ਐਨਾਲਿਸਿਸ ਹੈ। ਚਰਿੱਤਰੋਪਾਖਿਆਨ ਦੇ ਵਿੱਚ ਕਾਮ ਦੇ ਉੱਤੇ ਐਨਾਲਿਸਿਸ ਕੀਤਾ ਹੋਇਆ, ਉਹਦੀਆਂ 405 ਕਹਾਣੀਆਂ ਨੇ। ਫਿਰ ਦੇਖੋ ਕਿੰਨੀ ਰੌਚਕ ਗੱਲ ਹੈ, ਜਿੱਥੇ ਗੁਰੂ ਸਾਹਿਬ ਜੀ ਨੇ ਇਸਤਰੀਆਂ ਦੇ ਚਰਿੱਤਰ ਦੱਸੇ ਆ, ਉੱਥੇ ਗੁਰੂ ਸਾਹਿਬ ਜੀ ਨੇ ਪੁਰਸ਼ਾਂ ਦੇ ਵੀ ਚਰਿੱਤਰ ਦੱਸੇ ਆ। ਪੁਰਸ਼ ਵੀ ਚਰਿੱਤਰ ਕਰਦੇ ਆ। ਹਾਂ, ਪੁਰਸ਼ ਵੀ ਚਰਿੱਤਰ ਕਰਦੇ ਆ। ਮਹਾਰਾਜ ਨੇ ਪੁਰਸ਼ ਚਰਿੱਤਰ ਵੀ ਲਿਖੇ ਆ। ਮਤਲਬ ਉਹ ਵੀ ਇੱਕ ਵਿਧਾਨ ਹੈ, ਉਹ ਵੀ ਇੱਕ ਪੜ੍ਹਿਆ ਜਾਏ ਤਾਂ ਉਹਦਾ ਐਨਾਲਿਸਿਸ ਇਸ ਤਰ੍ਹਾਂ ਵੀ ਹੁੰਦਾ ਹੈ। ਤੇ ਸਾਡਾ ਪੁਰਾਣਿਕ, ਸਾਡੀ ਵਿਰਾਸਤ ਹੈ ਉਹ। ਤੇ ਵਿਦਵਾਨ ਕਹਿੰਦੇ ਆ ਕਿ जिन लोगों को अपनी विरासत का एहसास नहीं होता, उन लोगों का कोई इतिहास नहीं होता। ਜਦੋਂ ਸਾਨੂੰ ਸਾਡੀ ਵਿਰਾਸਤ ਹੀ ਨਹੀਂ ਪਤਾ, ਸਾਡਾ ਕੀ ਇਤਿਹਾਸ ਹੈ? ਅਸੀਂ ਲੜਦੇ ਹਾਂ ਕਿ ਸਾਡਾ ਦਸਮ ਗ੍ਰੰਥ ਸਾਹਿਬ ਸਾਡੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਲਿਖਤ ਆ, ਉਹ ਸਾਡੀ ਵਿਰਾਸਤ ਆ। ਜਿਨ੍ਹਾਂ ਦਾ ਗੁਰੂ ਗੁਰੂ ਗੋਬਿੰਦ ਸਿੰਘ ਨਹੀਂ, ਉਹਨਾਂ ਦਾ ਗੁਰੂ ਕੋਈ ਹੋਰ ਹੈ, ਜਿਹੜੇ ਦਸਮ ਗ੍ਰੰਥ ਨੂੰ ਗੁਰੂ ਨਹੀਂ ਮੰਨਦੇ। ਉਹ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰੂ ਵੀ ਨਹੀਂ ਮੰਨਦੇ, ਕਿਉਂਕਿ ਦਸਮ ਗ੍ਰੰਥ ਗੁਰੂ ਗੋਬਿੰਦ ਸਿੰਘ ਜੀ ਦਾ, ਜੇ ਗੁਰੂ ਗੋਬਿੰਦ ਸਿੰਘ ਸਾਡੇ ਨੇ ਤੇ ਗ੍ਰੰਥ ਉਹਨਾਂ ਦਾ ਸਾਡਾ ਨਾ ਹੋਊਗਾ? ਉਹ ਕਹਿੰਦੇ ਗੁਰੂ ਹੀ ਸਾਡਾ ਹੈ ਨਹੀਂ। ਉਹਨਾਂ ਦਾ ਥੀਮ ਕਿਤੇ ਹੋਰ ਹੈ। ਚਰਚਾ ਜਿੱਥੇ ਮਰਜ਼ੀ ਕਰ ਲਓ ਸਾਡੀਆਂ। ਦੇਖੋ ਮੈਂ ਕਿੰਨੇ ਤੁਹਾਨੂੰ ਹਵਾਲੇ ਦਿੱਤੇ, ਹੱਥ ਲਿਖਤਾਂ। ਈਵਨ ਕਿ ਸਭ ਤੋਂ ਵੱਡੀ ਦਾਤ ਸਿੱਖ ਦੇ ਜੀਵਨ ਦੀ ਪਰਿਭਾਸ਼ਿਤ ਕਰਨੀ ਹੋਵੇ ਤਾਂ ਕਹਿੰਦੇ ਪੰਜ ਬਾਣੀਆਂ ਪੜ੍ਹਨ ਵਾਲਾ ਸਿੱਖ ਹੈ।
ਬਿਲਕੁਲ ਸਹੀ।
ਜੇ ਕਿਸੇ ਨੇ ਅੰਮ੍ਰਿਤ ਛਕਣਾ ਤਾਂ ਕਹਿੰਦੇ ਪੰਜ ਬਾਣੀਆਂ ਨਾਲ ਪੰਜ ਪਿਆਰੇ ਤਿਆਰ ਕਰਦੇ। ਉਹ ਪੰਜ ਬਾਣੀਆਂ ਚੋਂ ਤਿੰਨ ਜਾਪ ਸਾਹਿਬ, ਸਵਈਏ ਸਾਹਿਬ, ਚੌਪਈ ਸਾਹਿਬ, ਉਹ ਦਸਮ ਗ੍ਰੰਥ ਦੀਆਂ ਬਾਣੀਆਂ ਨੇ। ਜੇ ਦਸਮ ਗ੍ਰੰਥ ਤੁਹਾਡੀ ਗੁਰੂ ਦੀ ਲਿਖਤੀ ਹੈ ਨਹੀਂ, ਤੁਸੀਂ ਅੰਮ੍ਰਿਤ ਕਿਹੜੇ ਵਿਧਾਨ ਨਾਲ ਤਿਆਰ ਕਰੋਗੇ? ਆਪਣਾ ਵਿਧਾਨ ਪੈਦਾ ਕਰੋਗੇ? ਤੇ ਪੰਥ ਦੀਆਂ ਜਿਹੜੀਆਂ ਇੰਨੀਆਂ ਪੁਰਾਣੀਆਂ ਰਵਾਇਤਾਂ ਚੱਲੀਆਂ ਆ ਰਹੀਆਂ, ਉਹ ਅੱਜ ਖੜ੍ਹੇ ਹੋਵੋਗੇ ਤੁਸੀਂ, ਨਵਾਂ ਵਿਧਾਨ ਪੈਦਾ ਕਰੋਗੇ? ਇਹ ਸਾਡਾ ਵਿਧਾਨ ਹੈ, ਸਾਡੇ ਵਿਧਾਨਾਂ ਨੇ, ਸਾਡੇ ਵਿਦਵਾਨਾਂ ਨੇ ਇਸ ਵਿਧਾਨ ਨੂੰ ਸੰਭਾਲ ਕੇ ਰੱਖਿਆ।
ਪਰ ਇਹ ਵੀ ਗੱਲ ਕਹਿੰਦੇ ਨਾ ਵੀ ਜਿੱਥੇ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਦੇ ਹਾਂ, ਕਿਉਂਕਿ ਗੁਰੂ ਸਾਹਿਬ ਜੇ ਗੱਲ ਕਰਦੇ ਹਾਂ, ਗੁਰੂ ਗੋਬਿੰਦ ਸਿੰਘ ਜੀ ਉਹਨਾਂ ਨੂੰ ਗੁਰਗੱਦੀ ਦੇ ਕੇ ਗਏ ਨੇ, ਪਰ ਉੱਥੇ ਹੀ ਅਸੀਂ ਦਸਮ ਗ੍ਰੰਥ ਸਾਹਿਬ ਦਾ ਵੀ ਪ੍ਰਕਾਸ਼ ਕਰਦੇ ਹਾਂ।
ਦੇਖੋ, ਕੁੰਵਰਜੋਤ ਜੀ, ਦੋ ਗੱਲਾਂ ਨੇ।
ਬਿਲਕੁਲ ਸਾਹਮਣੇ ਹਜ਼ੂਰ ਸਾਹਿਬ ਤਖਤ।
ਜਿਹੜਾ ਇਹ ਪ੍ਰਕਾਸ਼ ਕਰਨ ਦਾ ਵਿਧਾਨ ਹੈ, ਇਹਦੇ ਵਿੱਚ ਨਾ ਇੱਕ ਸੰਸ਼ਾ ਖੜ੍ਹਾ ਕੀਤਾ ਜਾਂਦਾ। ਇਹਦਾ ਮੂਲ ਧਾਰਨ ਇਹ ਹੈ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ ਹੈ, ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ, ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕੋਈ ਪੀੜ੍ਹੀ, ਕੁਰਸੀ, ਕੁਝ ਵੀ ਨਹੀਂ ਰੱਖਣਾ ਚਾਹੀਦਾ। ਇਹ ਗੱਲ ਉਦਾਹਰਣ ਦਿੰਦੇ ਆ। ਗੁਰੂ ਗ੍ਰੰਥ ਸਾਹਿਬ ਸਾਡੇ ਗੁਰੂ ਨੇ, ਜੇ ਦਸਮ ਗ੍ਰੰਥ ਸਾਹਿਬ ਨਾਲ ਪ੍ਰਕਾਸ਼ ਕੀਤੇ ਜਾਂਦੇ ਆ ਤਾਂ ਕੀ ਇਹ ਕਿਹਾ ਜਾਂਦਾ ਵੀ ਦਸਮ ਗ੍ਰੰਥ ਸਾਡੇ ਗੁਰੂ ਨੇ? ਗੁਰੂ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਹੀ ਕਿਹਾ ਜਾਂਦਾ। ਜਿੱਥੇ ਵੀ ਤਖਤ ਸਾਹਿਬ ਤੇ ਪ੍ਰਕਾਸ਼ ਹੈ, ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਗੁਰੂ ਸਮਝਿਆ ਜਾਂਦਾ। ਇਹ ਤਾਂ ਨਹੀਂ ਕਿਹਾ ਜਾਂਦਾ ਦਸਮ ਜਿਹੜਾ ਗੁਰੂ ਦਸਮ ਗੁਰੂ ਗ੍ਰੰਥ ਹੈ, ਇਹ ਤਾਂ ਨਹੀਂ ਕਿਹਾ ਜਾਂਦਾ। ਇਹ ਕਿਹਾ ਜਾਂਦਾ ਹੈ ਕਿ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਨੇ। ਜਿਹੜਾ ਕਨਸੈਪਟ ਇਹ ਹੈ ਕਿ ਪ੍ਰਕਾਸ਼ ਕਿਉਂ ਕਰਨਾ ਹੈ। ਦੇਖੋ, ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਆ, ਉਹ ਵੀ ਸਾਡੇ ਗੁਰੂ ਸਾਹਿਬ ਜੀ ਦੀ ਕ੍ਰਿਤ ਹੈ, ਗੁਰੂ ਸਾਹਿਬਾਨ ਦੀ ਕ੍ਰਿਤ ਹੈ ਨਾ। ਗੁਰੂ ਨਾਨਕ ਦੇਵ ਮਹਾਰਾਜ, ਗੁਰੂ ਅੰਗਦ ਦੇਵ, ਗੁਰੂ ਅਮਰਦਾਸ, ਗੁਰੂ ਰਾਮਦਾਸ, ਗੁਰੂ ਅਰਜਨ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ ਦੀ ਵੀ। ਅਸਲ 'ਚ ਤਾਂ ਜਿਹੜਾ ਗੁਰੂ ਗ੍ਰੰਥ ਸਾਹਿਬ ਸਾਡੇ ਕੋਲ ਅੱਜ ਹੈ, ਉਹ ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਿਖਾਇਆ, ਦਮਦਮੀ ਬੀੜ ਹੈ। ਗੁਰੂ ਸਾਹਿਬ ਜੀ ਨੇ ਆਪਣੇ ਸ਼੍ਰੀ ਕੰਠ ਤੋਂ ਲਿਖਾਇਆ। ਤੁਸੀਂ ਇਤਿਹਾਸ ਪੜ੍ਹ ਕੇ ਵੇਖ ਲਓ, ਉਹਨਾਂ ਨੇ ਕਿਹਾ ਸੀ ਨਾ ਅਸੀਂ ਬੀੜ ਨਹੀਂ ਦੇਣੀ, ਮੱਲੀਆਂ ਨੇ, ਤਾਂ ਮਹਾਰਾਜ ਨੇ ਆਪਣੇ ਮੁਖੋਂ ਉਚਾਰਿਆ।
ਬੀੜ ਨਹੀਂ ਧੀਰ
ਇਹਦਾ ਮਤਲਬ ਗੁਰੂ ਗ੍ਰੰਥ ਸਾਹਿਬ ਦਸਮ ਪਾਤਸ਼ਾਹ ਜੀ ਦੀ ਸ੍ਰੀ ਮੁਖਵਾਕ ਬਾਣੀ ਨਹੀਂ ਹੈ, ਪਰ ਮਹਾਰਾਜ ਨੇ ਉਹਦੇ ਵਿੱਚ ਮੋਹਰ ਨਹੀਂ ਲਾਈ। ਜਿਹੜੀ ਦਸਮ ਗ੍ਰੰਥ ਸਾਹਿਬ ਦੀ ਬਾਣੀ ਆ, ਉਹਦੇ 'ਚ ਮਹਾਰਾਜ ਨੇ ਆਪਣੀ ਨਿੱਜੀ ਮੋਹਰ ਲਾਈ ਹੈ। ਤਾਂ ਅਸੀਂ ਉਹਦਾ ਪ੍ਰਕਾਸ਼ ਕਿੱਥੇ ਕਰਾਂਗੇ ਜੇ ਅਸੀਂ ਮਹਾਰਾਜ ਦੀ ਹਜ਼ੂਰੀ 'ਚ ਨਹੀਂ ਕਰਾਂਗੇ? ਤਾਂ ਉਹ ਵੀ ਤਾਂ ਗੁਰੂ ਕ੍ਰਿਤ ਆ, ਉਹ ਵੀ ਗੁਰੂ ਬਾਣੀ ਆ, ਉਹ ਵੀ ਗੁਰੂ ਬਾਣੀ।
ਕਹਿੰਦੇ ਜਦੋਂ ਭਾਈ ਮਣੀ ਸਿੰਘ ਜੀ ਨੂੰ ਲਿਖਾਈ ਜਾ ਰਹੀ ਸੀ ਬਾਣੀ, ਤਾਂ ਗੁਰੂ ਸਾਹਿਬ ਨੇ ਆਪਣੀ ਬਾਣੀ ਜਿਹੜੀ ਆ ਉਸ ਸਮੇਂ ਜਿਹੜੀ ਆ ਉਹ ਐਡ ਔਨ ਨਹੀਂ ਕਰਾਈ। ਕੀ ਇਹਦੇ ਵਿੱਚ ਕੋਈ ਸੱਚਾਈ ਹੈ ਵੀ ਬਿਲਕੁਲ ਵੀ ਦਸਮ ਪਾਤਸ਼ਾਹ ਦੀ ਬਾਣੀ ਨਹੀਂ ਹੈ?
ਦੇਖੋ ਭਾਈ ਕੁਮਰਜੋਤ ਸਿੰਘ ਜੀ, ਅਸਲ 'ਚ ਗੱਲ ਇਹ ਹੈ ਕਿ ਇਹ ਜਿਹੜਾ ਵਿਧਾਨ ਹੈ, ਇਹ ਸਾਡੇ ਗ੍ਰੰਥਕਾਰਾਂ ਦੇ ਕਈ ਮਤ ਹੁੰਦੇ ਨੇ ਇਸ ਵਿਸ਼ੇ ਦੇ ਉੱਤੇ, ਹਰ ਤਰ੍ਹਾਂ ਦਾ ਮਤ ਹੁੰਦਾ। ਸਾਡੇ ਵਿਦਵਾਨਾਂ ਦਾ ਕਿਸੇ ਦਾ ਇਹ ਮਤ ਹੋਏਗਾ ਵੀ, ਮੈਂ ਅੱਜ ਤੱਕ ਨਹੀਂ ਪੜ੍ਹਿਆ, ਜੇ ਕਿਸੇ ਦਾ ਹੋਏਗਾ ਵੀ ਤਾਂ ਉਹਦੇ ਵਿੱਚ ਗੱਲ ਕਲੀਅਰ ਹੈ ਕਿ ਗੁਰੂ ਸਾਹਿਬ ਜੀ ਨੇ ਆਪਣੀ ਬਾਣੀ ਵੱਖਰੀ ਫਿਰ ਉਚਾਰਨ ਕਰਨਾ ਕੀਤੀ ਹੈ, ਉਹਦੇ ਵਿੱਚ ਨਹੀਂ ਕੁਝ ਕੀਤਾ। ਤੇ ਆਪਣੀ ਬਾਣੀ ਮਹਾਰਾਜ ਨੂੰ ਪਤਾ ਸੀ ਕਿ ਜਿਹੜਾ ਕੁਝ ਅਸੀਂ ਉਚਾਰਨ ਕੀਤਾ ਹੈ ਉਹਨੂੰ ਇਕੱਠਾ ਕਰਾਂਗੇ ਤਾਂ ਬਹੁਤ ਵੱਡਾ ਗ੍ਰੰਥ ਬਣ ਜਾਊਗਾ। ਦੇਖੋ ਤੁਸੀਂ 1430 ਅੰਗ ਦਾ, ਸਾਡਾ ਗੁਰੂ ਗ੍ਰੰਥ ਸਾਹਿਬ ਦੇ 1430 ਅੰਗ ਨੇ ਤੇ ਦਸਮ ਗ੍ਰੰਥ ਸਾਹਿਬ ਦੇ 1428 ਅੰਗ ਨੇ। ਕਿੱਡਾ ਵੱਡਾ ਆਕਾਰ ਹੋ ਜਾਂਦਾ ਜੇ ਦੋਵੇਂ ਇਕੱਠੇ ਹੋ ਜਾਂਦੇ, ਹਨਾ? ਇਸ ਕਰਕੇ ਮਹਾਰਾਜ ਸਾਹਿਬ ਜੀ ਨੇ ਉਹ ਵੱਖਰਾ ਉਚਾਰਨ, ਆਪਣੀ ਬਾਣੀ ਉਚਾਰਨ ਕਰਕੇ ਆਪਣਾ ਜਿਹੜਾ ਗੁਰੂ ਸਾਹਿਬ ਜੀ ਦਾ ਆਪਣਾ ਪਰਸਨਲ ਵਿਊ ਸੀ, ਉਹ ਵੀ ਸਾਨੂੰ ਮਹਾਰਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਿੱਤਾ, ਗੁਰੂ ਸਾਹਿਬ ਦਾ ਪਰਸਨਲ ਵਿਊ।